ਉਹ ਮੈਸਾਂ ਹੋ ਗਈਆਂ ਬਾਹਲੀਆਂ ਯਾਰ, ਫੈਂਟ ਆਉਂਦੀ ਨਹੀਂ ਡੈਰੀ ਤੇ। ਇਹ ਦੋਧੀ ਨਾਲ ਕਰਦੇ ਆ ਗੱਲ ਯਾਰ ਜਾ ਕੇ।
ਠੀਕ ਆ ਬਾਈ, ਵਧੀਆ ਬਾਗ ਆ ਜਾ। ਉਹ ਨਹੀਂ ਵਾ ਢੋਲ ਜੇ ਧੋਂਦਾ ਸੀ ਯਾਰ। ਹੋਰ ਕੀ ਹਾਲ ਚਾਲ ਆ?
ਬਸ ਵਧੀਆ, ਤੂੰ ਸੁਣਾ।
ਠੀਕ ਠਾਕ।
ਓਏ ਮੈਸਾਂ ਸੂਈਆਂ, ਦੁੱਧ ਆ ਲਾਉਣਾ ਸੀ ਯਾਰ।
ਦੁੱਧ ਲਾ ਲਾਂਗੇ।
ਦੁੱਧ ਫਿਰ ਮੈਂ ਤੈਨੂੰ ਅੱਜ ਤਾਂ ਪਊ ਹੱਥ ਤੜਕੇ ਤੋਂ ਲਾਇਆ ਕਰੂੰ, ਠੀਕ ਹੈ?
ਤੜਕੇ ਤੋਂ ਬਾਅਦ ਹੀ ਕੋਈ ਨਾ, ਤੂੰ ਆਪਦਾ ਲੋਟ ਦੇਖ ਯਾਰ।
ਕੀ ਹਿਸਾਬ ਤੂੰ ਚੱਕੇਗਾ ਉੱਕਾ ਫੁੱਕੇ ਲੈ?
ਹਾਂ ਯਾਰ, ਊਂ ਤਾਂ ਹੈ ਤਾਂ ਮੰਦਾ ਹੀ ਆ ਬਾਗ।
ਹਾਂ।
ਊਂ ਤਾਂ ਆਪਣਾ ਪੰਜਾਹ ਬਵੰਜਾ ਕੁ ਰੁਪਏ ਰੇਟ ਹੀ ਆ।
ਅੱਛਾ।
ਚਲ ਆਪਾਂ ਐਵੇਂ ਸ਼ੁਰੂ ਤੋਂ ਇਕੱਠੇ ਕੁੱਠੇ ਪੜ੍ਹੇ ਆ, ਤੈਨੂੰ ਪਚਵੰਜਾ ਰੁਪਏ ਦੇ ਦੂੰ ਰੇਟ, ਕੋਈ ਨਾ।
ਦੁੱਧ ਵਧੀਆ ਪਾਵਾਂਗੇ, ਪਾਣੀ ਨਹੀਂ ਪਾਉਂਦੇ।
ਨਾ ਨਾ, ਚਾਹੀਦਾ ਹੀ ਨਹੀਂ ਬਾਈ।
ਮੈਂ ਫੈਂਟ ਲਵਾ ਕੇ ਚੱਕ ਲਈ।
ਹਾਂ ਹਾਂ, ਕੋਈ ਨਾ, ਉਹ ਤਾਂ ਤੇਰੇ ਤੇ ਯਕੀਨ ਆ ਜਾਣਾ, ਤਾਂ ਕੋਈ ਗੱਲ ਨਹੀਂ।
ਠੀਕ ਆ।
ਕੋਈ ਨਾ, ਤੜਕੇ ਆ ਜਾਊਂ ਮੈਂ। ਚਾਹ ਦੱਸ ਬਣਵਾਵਾਂ?
ਚਾਹ ਤਾਂ ਬਸ। ਤੜਕੇ ਫਿਰ ਛੇ ਕੁ ਵਜੇ ਲੈ ਜਾ ਕਰੇਗਾ?
ਬਣਵਾ ਲੈਣੇ ਮਾੜੀ। ਹਾਂ ਬਸ ਮੈਂ ਛੇ ਵਜੇ ਨੂੰ ਧਾਰ ਚੋਈ ਪਈ ਹੋਊ।
ਬਸ ਠੀਕ ਆ।
ਠੀਕ ਆ, ਲੇਟ ਨਾ ਕਰਾਈਂ ਬਾਈ ਬਣ ਕੇ।
ਠੀਕ ਆ ਜੀ।
ਤੇ ਹਾਂ ਉੱਠ ਖੜੀ ਮਾੜਾ ਜਿਹਾ।
ਠੀਕ ਆ, ਠੀਕ।
ਚੱਲ ਗਏ ਯਾਰ ਦੁੱਧ ਲੈਣ, ਹਾਂ ਟਾਈਮ ਹੋ ਗਿਆ ਆਪਣਾ ਹੁਣ। ਪਹਿਲਾਂ ਆਪਾਂ ਬਾਗ ਕੋਲ ਹੀ ਚੱਲ, ਬਾਗ ਕਹਿ ਕੇ ਗਿਆ ਸੀ ਆਪਾਂ ਨੂੰ। ਟਾਈਮ ਹੋਏ ਪਿਆ, ਚੱਲ। ਕਿਵੇਂ ਆ ਬਾਗ?
ਠੀਕ ਆ ਜੀ।
ਕੀ ਕਰੀ ਜਾਂਦਾ?
ਕੁਛ ਨਹੀਂ ਯਾਰ, ਉੱਟੇ ਜੇ ਲਾਉਣੇ ਸੀਗੇ, ਪੰਜ ਲੱਟਾਂ ਚਾਹੀਦੀਆਂ ਸੀ।
ਚੋਲੀਆਂ ਧਾਰਾਂ ਫਿਰ?
ਹਾਂ, ਧਾਰਾਂ ਤਾਂ ਮੈਂ ਸਾਢੇ ਪੰਜ ਵਜੇ ਚੋਤੀਆਂ ਸੀਗੀਆਂ।
ਚੱਲ ਵਧੀਆ ਕਰਿਆ ਯਾਰ। ਲਿਆ ਫਿਰ ਜਾ ਕੇ ਦੁੱਧ ਬਾਈ।
ਮੱਛ ਨੇ ਚੋਤੀਆਂ। ਚੱਲ ਲਿਆਉਣਾ।
ਕਾਹਲੀ ਬਾਹਲੀ ਆ। ਆ ਦੇ ਬਸ। ਦਸ ਕਿਲੋ ਚਾਰ ਸੌ ਗ੍ਰਾਮ ਹੋ ਗਿਆ।
ਠੀਕ ਆ ਜੀ।
ਮੈਂ ਆਪਦੇ ਕੋਲੇ ਲਿਖ ਲਿਆ ਕਿ ਨਾ, ਕਾਪੀ ਮੈਨੂੰ ਫੜਾ ਦੀ, ਜੇ ਲਿਖਾਉਣਾ ਹੋਇਆ ਤਾਂ ਲਿਖਾ ਦੀ, ਕੋਈ ਨਾ।
ਨਾ ਕੋਈ ਗੱਲ ਨਹੀਂ।
ਤਰੀਕ ਅੱਜ ਉਨੱਤੀ ਆ ਪਾਤੀ।
ਬਸ ਠੀਕ ਹੈ ਜੀ।
ਦਸ ਦਿਨਾਂ ਤੋਂ ਹਿਸਾਬ ਕਰ ਦਿਆ ਕਰਾਂ, ਠੀਕ ਆ?
ਬਸ ਠੀਕ ਹੈ।
ਠੀਕ ਆ ਬਾਈ।
ਠੀਕ ਹੈ ਜੀ।
ਓਏ Harpreet ਕਿਹੜਾ ਫੈਂਟ ਲਾਉਂਦਾ ਐ ਤਾਂ ਨਹੀਂ ਕਾਮਯਾਬ ਦੇ ਖਰੇ ਦੁੱਧ ਤੇ ਆਪਾਂ ਹੱਥ ਨੇ ਵਧੀਆ ਜੁਗਾੜ ਵੀ ਕਰਨਾ ਹੈ। ਅੱਗੇ ਨਾ ਵੀ ਸਰਨਾ ਫਿਰ ਹੱਥ ਨੇ ਫਿਰ ਨਾਲ ਆਂਡਾ ਤਰੀ ਨਾਲ ਛਕਣੀ ਪਊ। ਲੈ ਲੀਟਰ ਹੋਰ ਮਾਰ ਇਹਨੂੰ, ਇਹ ਕਿਹੜਾ ਫੈਂਟ ਲਾਉਂਦਾ ਹੈ।
ਚੋਰੀਆਂ ਧਾਰਾਂ ਧੂਰਾਂ ਲਿਆ ਯਾਰ।
ਹਾਂ ਬਾਈ, ਚੋਂਗੀਆਂ ਪਈਆਂ।
ਕਿੰਨਾ?
ਪੰਦਰਾਂ ਕਿਲੋ ਆ, ਮਿਲਣਾ ਮਿਲ ਲਾ।
ਆ ਪੰਦਰਾਂ ਕੁ ਲੀਟਰ ਦੀ ਹੋਈ ਹੁੰਦੀ ਆ।
ਹੂੰ।
ਚੱਲ ਫਿਰ ਢੋਲੀ ਆਏ ਦੁੱਧ ਜਿਹਾ ਬਾਹਲਾ ਹੀ ਲੱਗਦਾ ਓਏ।
ਹਾਂ ਬਾਈ, ਦੁੱਧ ਵਾਦਾ ਅੱਠ ਹਜ਼ਾਰ ਫੀਡ ਪਾਉਣਾ ਮੈਂ ਲੈ ਕੇ ਮੈਸਾਂ ਨੂੰ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਤੂੰ ਮੈਸਾਂ ਜਾ ਕੇ ਦੇਖ ਕਿਵੇਂ ਖੁਸ਼ ਖਾਂਦੀਆਂ ਸੰਨੀ।
ਚੱਲ ਚੱਲ ਫਿਰ ਐਂ ਢੋਲੀ ਹੋਈ ਦਾ ਨਾ ਮੈਂ।
ਦੁੱਧ ਵੀ ਹੁਣ ਬਾਈ ਹੀ ਲਾਇਆ ਢੋਲੀ।
ਆਇਆ।
ਦੁੱਧ ਪਾ ਲਓ ਬਾਈ।
ਪਤਲਾ ਬਾਹ ਪਾਉਣ ਲੱਗ ਗਿਆ ਜੀ, ਪਾਉਂਦੇ ਬੁੜੀਆਂ ਬੰਦ ਕਰ।
ਕੀ ਗੱਲ ਹੋ ਗਈ?
ਬੁੜੀਆਂ ਕਹਿੰਦੀਆਂ ਪਤਲਾ ਬਾਹਲਾ, ਬੰਦ ਕਰਤਾ ਜੀ।
ਅੱਛਾ, ਚੱਲ ਕੋਈ ਨਾ, ਫਿਰ ਦੇਖੀ ਜਾਊ। ਆ ਜਾਓ ਬਾਈ, ਦੁੱਧ ਲੈ ਜਾਓ। ਕੀ ਹਾਲ ਆ ਬਾਈ?
ਹੈਲੋ।
ਠੀਕ ਆ, ਹੋਰ ਬਾਈ ਕੀ ਹਾਲ ਹੈ? ਠੀਕ ਠਾਕ, ਵਧੀਆ ਜੀ। ਆ ਜਾਓ ਬਾਈ, ਦੁੱਧ ਪਾ ਲਓ ਬਾਈ।
ਹਾਂ ਬਾਈ ਜੀ, ਦੁੱਧ ਅਸੀਂ ਬੰਦ ਕਰਤਾ ਬਾਈ।
ਕੀ ਹੋ ਗਿਆ ਬਾਈ?
ਬਾਈ ਤੂੰ ਲੱਸੀ ਲਈ ਫਿਰਦਾ ਨਾ, ਪਾਣੀ ਬਣਾਈ ਫਿਰਦਾ ਨਾ, ਦਬਕਰ ਪਾਣੀ ਅਸੀਂ ਕਰਨਾ ਹੈ।
ਨਹੀਂ ਯਾਰ, ਦੁੱਧ ਤਾਂ ਵਧੀਆ ਹੁੰਦਾ ਆਪਣਾ।
ਨਹੀਂ ਨਹੀਂ ਯਾਰ, ਸਾਡੇ ਫਿੱਟ ਨਹੀਂ।
ਅੱਛਾ, ਹਾਂ, ਗੱਲ ਕੀ ਹੋ ਗਈ ਯਾਰ?
ਹਾਂ।
ਦੁੱਧ ਤਾਂ ਵਧੀਆ ਪਾਉਂਦੇ ਸੀ ਆਪਾਂ, ਘਰ ਵੀ ਸਾਰੇ ਵਧੀਆ ਸੀ। ਦੁੱਧ ਭਾਈ ਵਧੀਆ ਲੈ ਕੇ ਆਇਆ, ਦੁੱਧ ਤਾਂ ਮਾੜਾ ਲੈ ਕੇ ਆਇਆ ਯਾਰ। ਉਹ ਦੁੱਧ ਤਾਂ ਬਈ ਯਾਰ ਚੰਗਾ ਹੀ ਪਾਉਂਦੇ ਸੀ ਮੈਂ।
ਉਹ ਬਾਈ ਡਬਕਰ ਪਾਣੀ ਲਈ ਫਿਰਦਾ, ਕੀ ਬਣਾਈਏ?
ਠੀਕ ਆ ਬਾਈ, ਚੱਲ ਕੋਈ ਨਾ ਬਾਈ ਫਿਰ।
ਚੰਗਾ ਜੀ, ਚੰਗਾ।
ਓਏ ਹਰਮਨ, ਦੁੱਧ ਲੈ ਜਾ।
ਦੁੱਧ ਤਾਂ ਵੀ ਘਰਦਿਆਂ ਨੇ ਬੰਦ ਕਰਤਾ।
ਕਿਉਂ?
ਦੁੱਧ ਥੋੜਾ ਬਾਹਲਾ ਪਤਲਾ ਸੀ ਤੇ ਕੱਲ ਨੂੰ ਹਿਸਾਬ ਕਰਕੇ ਪੈਸੇ ਦੇ ਦਾਂਗੇ।
ਦੁੱਧ ਤਾਂ ਯਾਰ ਵਧੀਆ ਸੀ ਆਪਣਾ ਬਾਈ।
ਉਹ ਬਾਹਲਾ ਪਤਲਾ ਬਈ ਥੋੜਾ ਦੁੱਧ।
ਚੱਲ ਕੋਈ ਨਾ ਫਿਰ। ਇਹਨਾਂ ਦਾ ਸਾਰੇ ਘਰ ਹੀ ਬੰਦ ਹੋ ਜਾਣਗੇ ਯਾਰ। ਪੜਤਾਲ ਕਰੀਏ ਨੁਕਸ ਕਿੱਥੇ ਆ ਯਾਰ। ਵੀਹ ਕਿਲੋ ਭੈਣਾਂ ਤਾਂ ਫੇਲ ਹੋ ਜਾਂਗੇ ਜਮਾ ਯਾਰ ਆਪਾਂ। ਆ ਜਾ ਸਰਪਣਾ, ਲਾ ਦੇ ਢੋਲ।
ਢੋਲ ਤਾਂ ਬਾਈ ਫੇਰ ਲਾਹਾਂਗੇ, ਪਹਿਲਾਂ ਕਾਪੀ ਲਿਆ ਉਰੇ, ਆ ਜਾ, ਆਪਾਂ ਹਿਸਾਬ ਕਰਕੇ ਯਾਰ। ਲਿਆਈ ਚੱਕ ਕੇ ਯਾਰ। ਆ ਜਾ, ਆ ਜਾ, ਲਿਆ ਕਾਪੀ ਕੱਢ ਕੇ ਲਿਆ ਪਹਿਲਾਂ। ਆ ਲਿਆ ਵੀ ਹਿਸਾਬ ਕਰ ਕਰਾਂ।
ਕੀ ਗੱਲ ਹੋਈ ਦੁੱਧ ਅੱਜ?
ਬਾਈ ਯਾਰ ਤੇਰੇ ਪੰਜਾਹ ਕਿਲੋ ਦੁੱਧ ਪਾਇਆ ਸੀ ਤੇ ਪੰਜ ਕਿਲੋ ਖੋਆ ਘੱਟ ਨਿਕਲਿਆ।
ਆਪਾਂ ਨੂੰ ਦੇਖ ਲੈ ਇੰਨਾ ਘਾਟਾ ਪਈ ਜਾਂਦਾ, ਪੱਚੀ ਸਾਲ ਹੋ ਗਏ ਤੇਥੋਂ ਦੁੱਧ ਲੈਂਦੇ ਤੋਂ, ਇੰਨਾ ਵਿਸ਼ਵਾਸ ਸੀ ਤੇਰੇ ਤੇ ਭਰਾਵਾ ਹੈ।
ਹੂੰ।
ਕਿਹੜਾ ਤੈਨੂੰ ਪਾਣੀ ਪਾ ਰਿਹਾ, ਤੂੰ ਘਰ ਪਾ ਰਿਹਾ ਕਿ ਕੀ ਆਪ ਪਾ ਰਿਹਾ, ਕੀ ਗੱਲ ਹੈ ਕਿੱਥੇ ਯਾਰ?
ਨਾ ਯਾਰ, ਆਪਾਂ ਤਾਂ ਇਹੋ ਜਿਹਾ ਕੰਮ ਹੀ ਨਹੀਂ ਕਰਿਆ ਕਦੇ ਯਾਰ ਬਾਈ।
ਫੇਰ ਮਾੜਾ ਜਿਹਾ ਬਈ ਚੈੱਕ ਕਰ ਆ ਵੀਰ ਬਣ ਕੇ, ਮੈਨੂੰ ਬਹੁਤ ਘਾਟਾ ਪਈ ਜਾਂਦਾ। ਮੈਂ ਤਾਂ ਐ ਨਹੀਂ ਬੋਲਿਆ, ਆਪਣੇ ਇੰਨੇ ਚਿਰ ਦੀ ਲਿਹਾਜ਼ ਆ ਬਹੁਤ ਪੁਰਾਣੀ, ਠੀਕ ਹੈ ਨਾ?
ਹੂੰ।
ਇਹਨੂੰ ਚੈੱਕ ਕਰ ਵੀਰ ਬਣ ਕੇ ਯਾਰ, ਮੇਰੇ ਨਾਲ ਹਿਸਾਬ ਕਰ ਲੈ, ਪੈਸੇ ਆਪਦੇ ਲੈ ਜਾ, ਕੋਈ ਦਿੱਕਤ ਨਹੀਂ।
ਮੇਰੇ ਕੋਲ ਯਾਰ ਇੱਕ ਘਰ ਨਵਾਂ ਲੱਗਿਆ ਸੀ, ਬਾਗ ਪਾਉਣ ਲੱਗਿਆ ਸੀ ਦੁੱਧ, ਮੈਨੂੰ ਮੈਂ ਯਕੀਨ ਕਰਦਾ ਉੱਤੇ ਦੁੱਧ ਉਹ ਦਸ ਕਿਲੋ ਪਾਉਂਦਾ ਪਾਉਂਦਾ ਪੰਦਰਾਂ ਤੇ ਆ ਗਿਆ ਬਾਈ।
ਨਹੀਂ ਨਹੀਂ ਯਾਰ, ਚੈੱਕ ਕਰ, ਦੇਖੋ ਚੈੱਕ ਕਰੋ, ਐ ਨਾ ਮਾਰ ਮੈਨੂੰ ਬਾਹਲੀ ਪਈ ਜਾਂਦੀ ਆ ਬਈ ਯਾਰ।
ਮਾਰਤਾ ਬਾਈ, ਮੇਰਾ ਘਰ ਸਾਰੇ ਪਿੱਛੇ ਹਟ ਗਏ ਸਾਰੇ, ਅੱਸੀ ਨੱਬੇ ਕਿਲੋ ਦੁੱਧ ਮੇਰਾ ਬੰਦ ਹੋ ਗਿਆ।
ਉਹ ਹਟਣਗੇ ਹੀ, ਇਹੀ ਤਾਂ। ਹਾਂ ਦੇਖ ਵੀ ਐ ਮੰਨ ਲਾ ਜੇ ਐ ਹੁਣ ਪੰਜ ਸੱਤ ਕਿਲੋ ਖੋਆ ਘਟਣ ਲੱਗ ਗਿਆ, ਇੰਨਾ ਘੱਟ ਤਾਂ ਬਈ ਬਹੁਤ ਔਖਾ ਝੱਲਣਾ ਯਾਰ।
ਚੱਲ ਕੋਈ ਨਾ ਬਾਈ, ਮੈਂ ਕਿਹੜਾ ਨਾ ਆ ਗਿਆ ਫੈਟਾਂ ਫੁੱਟਾਂ ਲਾ ਕੇ ਮੈਂ ਚੈੱਕ ਕਰਦਾ ਤੇ ਦੁੱਧ ਬਾਈ ਬਣ ਕੇ ਮੇਰਾ ਬੰਦ ਨਾ ਕਰੀ ਯਾਰ।
ਹਾਂ ਚੈੱਕ ਕਰੋ, ਕੋਈ ਨਹੀਂ ਦੇਖਾਂਗੇ ਜਿਵੇਂ ਲੋਟ ਆਊਗਾ ਫਿਰ। ਐ ਮੈਨੂੰ ਹੀ ਬਾਹਲੀ ਮਾਰ ਪਈ ਜਾਂਦੀ ਆ।
ਚੱਲ ਕੋਈ ਨਾ ਬਾਈ ਯਾਰ, ਆਪਾਂ ਘਾਟਾ ਵਾਧਾ ਉਹ ਕਰ ਲਾਂਗੇ ਜਿੰਨਾ ਕੁ ਤੇਰਾ ਖੋਆ, ਪਰ ਦੁੱਧ ਨਾ ਬਾਈ ਬੰਦ ਕਰੀ ਯਾਰ।
ਹਾਂ ਕੋਈ ਨਹੀਂ, ਚੱਲ ਐ ਕੋਈ ਨਾ ਕੋਈ ਨਾ, ਐ ਤਾਂ ਯਾਰ ਦੇਖ ਮੈਂ ਭੱਜਣ ਵਾਲਾ ਹੈ ਨਹੀਂ ਬਈ, ਮੈਨੂੰ ਇੰਨਾ ਚਿਰ ਹੋ ਗਿਆ ਤੇਰੇ ਨਾਲ ਵਾਹ ਪਏ ਨੂੰ, ਪਰ ਐ ਵੀਰ ਬਣ ਕੇ ਦੇਖ ਯਾਰ, ਚੈੱਕ ਕਰੋ ਯਾਰ।
ਹਾਂ ਹਾਂ
ਹੈਂ ਠੀਕ ਹੈ, ਹਾਂ ਓਕੇ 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 ਵੀਰੇ, ਠੀਕ ਹੈ ਵੀਰੇ, ਠੀਕ ਹੈ।
ਕੋਈ ਨਾ ਬਾਈ, ਚਲੋ ਮੈਂ ਕਿਹੜਾ ਚੈੱਕ ਕਰਦਾ ਆਪਦਾ ਦੁੱਧ, ਫੇਰ ਮੈਂ ਦੁੱਧ ਪਾਉਣਾ ਹੂੰ ਤੇਰੇ। ਚੰਗਾ ਕਿਵੇਂ ਬਾਗ?
ਵਧੀਆ ਜੀ ਵਧੀਆ।
ਬਹੁਤ ਮਾੜਾ ਕੰਮ ਕਰਿਆ ਤੂੰ ਬਾਈ।
ਕਿਉਂ, ਕੀ ਹੋ ਗਿਆ?
ਉਹ ਇਹੋ ਜਿਹਾ ਦੁੱਧ ਕਿਹੋ ਜਿਹਾ ਪਾਉਂਦਾ ਰਿਹਾ ਮੈਨੂੰ ਯਾਰ ਤੂੰ। ਪੰਜ ਦਿਨਾਂ 'ਚ ਹੀ ਮੇਰੇ ਦੁਕਾਨਦਾਰੀ ਦੀ ਜੱਖਣਾ ਕੱਢਦੀ ਤੂੰ ਯਾਰ ਬਾਈ। ਜਿੱਦਣ ਦਾ ਤੇਰਾ ਦੁੱਧ ਲਾਇਆ ਸਾਰੇ ਤਾਂ ਘਰ ਹਟ ਗਏ ਬਾਈ ਦੁੱਧ ਲੈਣ ਵਾਲੇ, ਨਾਲੇ ਸਰਪੰਚ ਨੇ ਬੰਦ ਕਰਤਾ ਹੋਟਲ ਤੋਂ ਬਾਈ ਦੁੱਧ।
ਅੱਛਾ। ਅੱਛਾ। ਯਾਰ ਤੈਨੂੰ ਦੁੱਧ ਵਧੀਆ ਦਾ ਪਾਉਂਦਾ ਰਿਹਾ ਯਾਰ, ਕੋਲੇ ਰਹਿ ਕੇ ਤੈਨੂੰ ਚਵਾ ਲਾ, ਮੈਂ ਮੈਂ ਤਾਂ ਇੰਨੀ ਵਧੀਆ ਫੀਡ ਪਾ ਲਿਆ ਰਿਹਾ ਮੈਂ ਸਾਨੂੰ।
ਉਹ ਮੈਂ ਤਾਂ ਐਡਾ ਯਕੀਨ ਕਰਦਾ ਸੀ ਤੇਰੇ, ਇੱਕ ਦਿਨ ਜਿੱਦੇ ਫੈਟ ਲਵਾਈ ਤਿੰਨ ਜ਼ੀਰੋ ਫੈਟ ਆਈ ਤੇਰੀ ਕਿਤੇ, ਮੈਂ ਤਾਂ ਫੈਟ ਹੀ ਨਹੀਂ ਲਵਾਈ ਸੀ ਬਾਈ।
ਉਹ ਤਾਂ ਬਾਈ ਪਾਣੀ ਪੂਣੀ ਪਿਆ ਉਹ ਮੈਸਾਂ ਨੂੰ ਕਿਤੇ ਪਾਣੀ ਨਾ ਕਹੀ ਸਾਨੂੰ ਘਟ ਜਾਂਦੇ, ਉਹ ਦੁੱਧ ਆਪਾਂ ਸਹੀ ਪਾਉਣੇ ਆ।
ਨਹੀਂ ਬਾਈ ਯਾਰ, ਨਹੀਂ ਨਹੀਂ ਬਾਈ, ਪੱਚੀ ਸਾਲ ਚ ਲਿਆਂਦਾ ਸੀ ਕੰਮ ਇੱਥੇ ਬਾਈ, ਦੋ ਢਾਈ ਕੁਇੰਟਲ ਦੁੱਧ ਪੈਣ ਲਾਤਾ ਸੀ ਪੱਚੀ ਸਾਲ ਚ ਮੈਂ ਇਮਾਨਦਾਰੀ ਨਾਲ, ਤੇ ਤੂੰ ਪੰਜ ਦਿਨਾਂ ਚ ਜੱਖਣਾ ਕਰਦੀ ਸਾਰੇ ਕੰਮ ਦੀ।
ਅੱਛਾ। ਅੱਛਾ।
ਤੈਨੂੰ ਰੇਟ ਵੀ ਲੋਕਾਂ ਨਾਲ ਆਮ ਨਾਲੋਂ ਵੱਧ ਦਿੰਦਾ ਵੀ ਚੱਲ ਇਕੱਠੇ ਪੜੇ ਪੁੜੇ ਯਾਰ, ਆਹੀ ਹੁੰਦਾ।
ਬਾਕੀ ਇਹ ਤੇਰੀ ਮਰਜ਼ੀ ਆ, ਤੂੰ ਤੈਨੂੰ ਬਸ ਸਹੀ ਪਾਇਆ ਯਾਰ।
ਉਹ ਕਾਹਨੂੰ ਬਾਈ ਸਹੀ ਹੋਇਆ ਹੁਣ ਯਾਰ, ਤੇਰੇ ਨਾਲ ਲਿਹਾਜ਼ ਆ, ਹੁਣ ਤੈਨੂੰ ਬਾਹਲੀਆਂ ਗੱਲਾਂ ਕੀ ਕਰਾਂ ਮੈਂ ਬਾਈ, ਤੇਰਾ ਹਿਸਾਬ ਕਰ ਦੂੰ, ਪੈਸੇ ਲੈ ਲਈ ਬਾਈ,
ਠੀਕ ਆ, ਕੋਈ ਨੀ, ਚੱਲ ਭਾਈ।
ਪਰ ਤੂੰ ਕੰਮ ਚੰਗਾ ਨਹੀਂ ਕਰਿਆ ਬਾਈ, ਜਾਂ ਮੈਨੂੰ ਫੇਲ ਕਰਕੇ ਧਰਤਾ ਤੂੰ।
ਠੀਕ।